ਪਾਣੀ ਹੈ ਯਾਰ।
ਕੀ ਹੈ ਭਾਜੀ ਇਹ?
ਪਾਣੀ ਭਾਜੀ।
ਹੈਂ?
ਪਾਣੀ, ਪੈਟਰੋਲ ਥੋੜੀ ਹੈ।
ਪੈਟਰੋਲ ਨਹੀਂ ਹੈ ਇਹ?
ਇੱਕ ਛੱਡੋ, ਉਹ ਦੇਖੋ 15 15 ਐਕਟਿਵਾ ਬੰਦ ਪਈਆਂ ਨੇ, ਇੱਕ ਬੰਦਾ ਥੋੜੀ ਹੈ, ਕਿੰਨੇ ਬੰਦੇ ਖੜੇ ਨੇ।
ਮੈਂ ਜਦੋਂ ਇੱਥੇ ਸਕੂਟਰੀ ਪਲਟਾਈ, ਨਿਰਾ ਹੀ ਪਾਣੀ ਹੈ ਸਰ, ਆਹ ਦੇਖੋ, 120 ਰੁਪਏ ਦੇ ਪੈਟਰੋਲ 'ਚੋਂ ਅੱਧਾ ਪਾਣੀ ਹੈ।
ਮੈਂ ਤੇਲ ਪਵਾ ਕੇ ਗਿਆ ਸੀਗਾ। ਆ ਦੇਖੋ, ਆ ਲਓ।
ਇਹ ਦੇਖੋ ਜੀ ਤੇਲ ਉੱਤੋਂ ਹੀ ਪੈਟਰੋਲ ਪੰਪ ਵਾਲੇ ਨੂੰ ਆਪਾਂ ਕਿਹਾ ਕਿ ਸਾਨੂੰ ਪੈਸੇ ਦੇਵੋ, ਸਾਡੇ ਨਾਲ ਧੱਕਾ ਕਰਦੇ ਪਏ ਨੇ।
ਯਾਰ, ਮੇਰੇ ਕਹਿਣੇ ਦਾ ਮਤਲਬ ਇਹ ਹੈ।
ਉਹ ਪੰਪ ਹੋ ਜਾਣਾ ਇੱਥੇ।
ਸਰ, 10 ਮਿੰਟ ਪਹਿਲਾਂ ਪੈਟਰੋਲ ਪਵਾਏ ਗਿਆ, ਹਜੇ 15-20 ਮਿੰਟ ਹੋਏ ਆ। ਮੈਂ ਸਮਰਾਲਾ ਚੌਂਕ ਪਾਰ ਕੀਤਾ, 120 ਰੁਪਏ ਦਾ ਪੈਟਰੋਲ ਪਵਾਇਆ, ਸਮਰਾਲਾ ਚੌਂਕ ਪਾਰ ਕੀਤਾ, ਸਕੂਟਰੀ ਝਟਕੇ ਮਾਰਦੀ ਪਈ ਸੀ, ਝਟਕੇ ਮਾਰੀ ਜੀ। ਮੈਂ ਕਿਹਾ ਚਲੋ ਪਾਣੀ ਪਿਆ ਹੋਇਆ ਬਾਰਿਸ਼ ਕਰਕੇ ਬਿੱਟੂ ਦੀ ਦੁਕਾਨ ਦੇ ਸਾਹਮਣੇ, ਮੈਂ ਡਬਲ ਸਟੈਂਡ ਤੇ ਲਾ ਕੇ ਸਾਈਡ ਲਾਈ, ਮੈਂ ਡਬਲ ਸਟੈਂਡ ਤੇ ਲਾ ਕੇ ਪੂਰੀ ਰੇਸ ਦਿੱਤੀ ਸਕੂਟਰੀ। ਮੈਂ ਕਿਹਾ ਚੱਲ ਗਰਮ ਕਰ ਲੈਣਾ ਪਾਣੀ ਕਰਕੇ, ਸ਼ਾਇਦ ਬੰਦ ਹੋ ਰਹੀ, ਝਟਕੇ ਮਾਰ ਰਹੀ ਹੈ। ਜਦੋਂ ਮੈਂ ਦੇਖੀ ਫਿਰ ਝਟਕੇ ਮਾਰੀ ਜਾ ਰਹੀ, ਮਾਰੀ ਜਾ। ਜਦੋਂ ਮੈਂ ਉੱਥੋਂ ਦੀ ਵਾਪਸੀ ਆਇਆ ਫੀਲਡਗੰਜ ਤੋਂ, ਫਿਰ ਮੈਂ ਦੇਖਿਆ ਰਸ਼ ਹੈ। ਮੈਂ ਜਦੋਂ ਇੱਥੇ ਸਕੂਟਰੀ ਪਲਟਾਈ, ਨਿਰਾ ਹੀ ਪਾਣੀ ਹੈ ਸਰ, ਆਹ ਦੇਖੋ, 120 ਰੁਪਏ ਦੇ ਪੈਟਰੋਲ 'ਚੋਂ ਅੱਧਾ ਪਾਣੀ ਹੈ।
ਜਦ ਇੱਥੇ ਪਹੁੰਚਦੇ ਹੋ, ਕੀ ਦੇਖਦੇ ਹੋ?
ਇੱਥੇ ਦੇਖਦੇ ਆ, ਇਹ ਕਹਿੰਦੇ ਜੀ ਕੱਲ੍ਹ ਕਰਾਂਗੇ, ਅੱਜ ਕਰਾਂਗੇ। ਅਸੀਂ ਫ੍ਰੀ ਥੋੜੀ ਆਏ ਆ, ਵਿਹਲੇ ਥੋੜੀ ਬੈਠੇ ਆ ਸਰ।
ਬਾਈ, ਪਾਣੀ ਪਵਾ ਕੇ ਗਏ ਸੀ?
ਮੈਂ ਤੇਲ ਪਵਾ ਕੇ ਗਿਆ ਸੀਗਾ ਗੱਡੀ ਤੇ, ਪੂਰੇ ਕੇ ਪੂਰੇ 930 ਰੁਪਏ ਤੇ ਮੈਂ ਤੇਲ ਪਾਇਆ ਸੀਗਾ, ਠੀਕ ਹੈ। ਗੱਡੀ ਜਦੋਂ ਇੱਧਰ 2 ਮਿੰਟ ਅੱਗੇ ਜਾ ਕੇ ਮੈਂ ਗੱਡੀ ਮੇਰਾ ਬੰਦ ਹੋ ਗਿਆ। ਮੈਂ ਗੱਡੀ ਚਾਲੂ ਕੀਤਾ, ਗੱਡੀ ਉਹ ਚਾਲੂ ਹੋਇਆ ਨਹੀਂ ਹੈ, ਠੀਕ ਹੈ। ਆਹ ਦੇਖੋ, ਤੁਸੀਂ ਲਾਈਵ ਵੀਡੀਓ ਦੇਖ ਲਓ। ਗੱਡੀ ਤੇ 930 ਰੁਪਏ ਤੇ ਮੈਂ ਤੇਲ ਪਾਇਆ ਸੀਗਾ। ਆਹ ਦੇਖੋ, ਗੱਡੀ ਤੇ ਤੇਲ ਨਹੀਂ ਹੈ, ਇਹ ਪੂਰਾ ਪਾਣੀ ਦਾ ਪਾਣੀ ਹੈ।
ਇਹ ਦੇਖੋ ਜੀ ਤੇਲ ਉੱਤੋਂ ਹੀ ਪੈਟਰੋਲ ਪੰਪ ਵਾਲੇ ਨੂੰ ਆਪਾਂ ਕਿਹਾ ਕਿ ਸਾਨੂੰ ਪੈਸੇ ਦੇਵੋ, ਸਾਡੇ ਨਾਲ ਧੱਕਾ ਕਰਦੇ ਪਏ ਨੇ। ਸੋ ਮੇਰੀ ਗੱਲ ਸੁਣੋ, ਆਪਾਂ ਪੈਟਰੋਲ ਪਵਾਉਣ ਆਏ ਇੱਥੇ, 150 ਦਾ ਪੈਟਰੋਲ ਪਵਾਇਆ, 50 ਦੇ ਅੰਦਰ ਪਵਾਇਆ ਤੇ ਬੋਤਲ ਦਾ ਤੇਲ ਦੇਖੋ ਕਿੱਦਾਂ ਦਾ ਆਇਆ ਜੀ। ਉੱਤੋਂ ਦੀ ਆਪਾਂ ਨੂੰ ਕਿਹਾ ਸਾਡੇ ਪੈਸੇ ਜਮ੍ਹਾਂ ਕਰਾਓ, ਉੱਤੋਂ ਦੀ ਕਹਿੰਦੇ ਨੇ ਕਿ ਪੈਸੇ ਨਹੀਂ ਹੋਣੇ ਕਿ ਮੈਨੇਜਰ ਆਊਗਾ ਸਵੇਰੇ, ਨਹੀਂ ਤਾਂ ਐਕਟਿਵਾ ਤੇ ਖੜੀ ਕਰ ਜਿਓ, ਸਵੇਰੇ ਲੈ ਜਿਓ। ਉੱਤੋਂ ਦੀ ਇਹ ਬਾਬਾ ਉਹ ਧੱਕੇ
ਓ ਯਾਰ, ਆ ਕਹਿੰਦਾ ਪਿਆ ਮੈਨੂੰ ਲੌਂਡਾ। ਅੱਜ ਦੇ ਲੌਂਡੇ ਜੰਮੇ ਮੇਰੇ ਕੀ ਬੋਲਦੇ, ਹਵਾ ਕਰਦੇ ਆ। ਜਦ ਦਿਖਾ ਲਓ ਕਿਤੇ ਦਮ ਹੈ ਤੇ ਭੈਣ ਚੋਦ ਪਰ ਮੇਰੇ ਪੈਟਰੋਲ ਐਕਟਿਵਾ ਪਾਣੀ ਪਾਇਆ ਵਾ, ਕਿਤੇ ਭੈਣ ਚੋਦ ਦਮ ਹੈ, ਅੱਗ ਲੱਗਦਾ ਹੋਵੇ, ਮੈਂ ਅੱਗ ਲਗਾਉਣਾ ਪੰਪ ਨੂੰ। ਛੱਡ ਯਾਰ ਬਾਊ।
ਇਹ ਧੂਆਂ ਧੂਆਂ, ਇਹ ਪੈਟਰੋਲ ਤੇਜ਼ਾਬ ਸੁੱਟਿਆ ਇਹਨਾਂ ਨੇ ਕਿ ਇਹਨਾਂ ਨੂੰ ਭੇਜ ਦਈਏ ਘਰੇ, ਕਿ ਇਹ ਸਾਰੇ ਘਰਾਂ ਨੂੰ ਚੱਲ ਜਾਣ।
ਉੱਤੋਂ ਹੀ ਲਾਈਟਾਂ ਬੰਦ ਕਰਤੀ ਕਿ ਘਰੇ ਚੱਲ ਜਾਣ, ਤੇਜ਼ਾਬ ਸੁੱਟ ਤਾ ਕਿ ਸਾਰੇ ਬੰਦੇ ਬਾਹਰ ਨੂੰ ਚੱਲ ਜਾਣ, ਪੈਸੇ ਨਾ ਦਵਾਈਏ ਆਪਾਂ।
ਹਾਂ, ਦਿਖਾਈ ਰਾ ਰਿੰਕੂ ਓਏ।
ਉੱਤੋਂ ਹੀ ਨਾ ਮੈਨੇਜਰ ਆ ਰਿਹਾ ਨਾ।
ਹਾਂ ਭਾਈ, ਹੋਇਆ ਕੀ ਹੈ?
सर, क्या होता है, जैसे का ये लोग कंप्लेंट डाल रहे कि जैसे का पेट्रोल में पानी आ गया, तो इसके लिए सर हम जैसे का सर मतलब हम लोग को जानकारी नहीं था। ये लोग आए, कंप्लेन किए तो हम लोग सेल बंद कर दिए।
जी, कितनी गाड़ियां बंद हुई हैं टोटल?
मतलब तीन चार गाड़ी है ये लोग, बस यही है बस।
ये धुआं किस चीज का हो रहा है?
हाँ।
ਭਾਜੀ ਕੀ?
और धुआं कुछ जैसे का मतलब जैसे सर मतलब जैसे यही लोग का कोई कोई बंदा तेजाब रखा हुआ था, हम लोग वो वो
कुछ नहीं रखा है, कुछ नहीं है, किसी के पास नहीं है।
ਇੱਥੇ ਤੇਜ਼ਾਬ ਨਹੀਂ ਗਾ।
अरे सर, वो नहीं, सुनिए।
है किसी को?
अरे वहाँ रखा हुआ अरे तेजाब हम लोग को थोड़ा
ਤੇਜ਼ਾਬ ਨਹੀਂ ਹੈ। ਤੇਜ਼ਾਬ ਨਹੀਂ ਹੈ ਭਾਈ, ਤੇਜ਼ਾਬ ਨਹੀਂ ਹੈ।
ਤੇਜ਼ਾਬ ਕਿਨੇ ਸੁੱਟਿਆ?
अरे जैसे सर क्या होता है, जैसे कि ये लोग के बंदा मतलब बोतल खोज रहे थे।
कोई नहीं खोला अभी तक।
अरे तुम ही लोग बंदा कोई बोतल गया उधर से, बोतल बोतल उधर का था बोतल।
ਪੰਪ ਦੀ ਲਾਈਟ ਕਿਹਦੇ ਵੱਲੋਂ ਬੰਦ ਕੀਤੀ ਗਈ?
और लाइट सर के पंप सर लाइट ऐसे बंद कर दिए कि टाइम भी हो गया सर, इसलिए सोल्यूशन के लिए।
ਪੈਟਰੋਲ ਮੈਂ ਪੀਤਾ ਵੀਰੇ, ਪੈਟਰੋਲ ਮੈਂ ਪੀਤਾ ਵਾ।
हाँ, ऐसा नहीं है सर, मतलब ये लोग का सोल्यूशन के लिए सर हम लोग मिस्त्री बुला रहे हैं सर।
ਪੈਟਰੋਲ ਅਲੱਗ ਸੀ, ਪਾਣੀ ਅਲੱਗ ਸੀ।